Bipran Ki Reet Ton Sach Da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਚੌਥੇ ਕਾਂਡ ਦਾ ਪਹਿਲਾ ਭਾਗ, ਜੂਨਾਂ ਦੇ ਸਰਦਾਰ ਮਨੁੱਖ ਦੇ ਧਰਤੀ ਤੇ ਆਉਣ ਦੀ ਗਾਥਾ ਅਤੇ ਦੂਜਾ ਭਾਗ ਤਿਸ ਤੇ ਹੋਏ ਲੱਖ ਦਰਿਆਓ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਧਰਤੀ ਤੇ ਕਦੋਂ ਆਇਆ? ਸ੍ਰਿਸ਼ਟੀ ਸਿਰਜਣਾ ਵਾਂਗ ਇਹ ਵੀ ਸੰਸਾਰ ਲਈ ਇੱਕ ਬੁਝਾਰਤ ਹੀ ਹੈ। ਈਸਾਈ ਧਰਮ ਵਾਲਿਆਂ ਦਾ ਵਿਸ਼ਵਾਸ ਹੈ ਕਿ ਰੱਬ ਨੇ ਪਹਿਲਾਂ ਆਦਮ ਬਣਾਇਆ ਅਤੇ ਫਿਰ ਛੇਤੀ ਹੀ ਆਦਮੀ ਦੀ ਪਸਲੀ ਦੀ ਹੱਡੀ ਤੋਂ ਉਸ ਦੀ ਸਾਥਣ ਹਵਾ ਵੀ ਬਣਾ ਦਿੱਤੀ। ਉਹਨਾਂ ਦੀ ਰਿਹਾਇਸ਼ ਸੁਰਗਾਂ ਵਿੱਚ ਬਣੇ ਇੱਕ ਬਾਗ ਵਿੱਚ ਕਰਾਈ, ਨਾਲ ਸ਼ਰਤ ਲਾ ਦਿੱਤੀ ਕਿ ਉਹ ਉਸ ਬਾਗ ਵਿਚਲੇ ਖਾਸ ਸੇਬਾਂ ਦੇ ਬੂਟੇ ਤੋਂ ਕਦੇ ਸੇਬ ਨਾ ਖਾਣ। ਪਰ ਸ਼ੈਤਾਨ ਦੇ ਕਹੇ ਵਿੱਚ ਆ ਕੇ ਹਵਾ ਅਤੇ ਆਦਮ ਨੇ ਵਰਜਿਆ ਹੋਇਆ ਫਲ ਖਾਣ ਦੀ ਭੁੱਲ ਕਰ ਲਈ। ਗੌਡ ਨੇ ਨਾਰਾਜ਼ ਹੋ ਕੇ ਉਹਨਾਂ ਨੂੰ ਧਰਤੀ ਤੇ ਵਗਾ ਮਾਰਿਆ। ਈਸਾਈ ਮਤ ਦਾ ਵਿਸ਼ਵਾਸ ਹੈ ਕਿ ਸਾਰੀ ਮਨੁੱਖ ਜਾਤੀ ਉਹਨਾਂ ਦੋਹਾਂ ਦੀ ਔਲਾਦ ਹੈ। ਇਸ ਨਾਤੇ ਸੰਸਾਰ ਦੇ ਸਾਰੇ ਮਨੁੱਖ ਇੱਕ ਪਰਿਵਾਰ ਵਿੱਚੋਂ ਸਕੇ ਭੈਣ ਭਾਈ ਸਮਝੇ ਜਾਣੇ ਚਾਹੀਦੇ ਹਨ। ਪਰ ਵੇਖਿਆ ਇਹ ਜਾਂਦਾ ਹੈ ਕਿ ਸਾਰੇ ਮਨੁੱਖਾਂ ਨਾਲ ਇੱਕੋ ਜਿਹਾ ਪਿਆਰ ਕਰਨ ਦੀ ਗੱਲ ਤਾਂ ਛੱਡੋ, ਗੋਰੇ ਈਸਾਈ ਕਾਲੇ ਈਸਾਈਆਂ ਨੂੰ ਵੀ ਆਪਣੇ ਤੁੱਲ ਨਹੀਂ ਜਾਣਦੇ। ਇਸਲਾਮ ਧਰਮ ਦਾ ਵੀ ਲਗਭਗ ਇਹੀ ਵਿਸ਼ਵਾਸ ਹੈ। ਉਹ ਵੀ ਸਾਰਿਆਂ ਨੂੰ ਆਦਮ ਦੀ ਔਲਾਦ ਹੀ ਮੰਨਦੇ ਹਨ। ਤੰਗਦਿਲੀ ਅਤੇ ਦੂਜੇ ਧਰਮਾਂ ਲਈ ਘਿਰਣਾ ਇੱਧਰ ਸਗੋਂ ਹੋਰ ਵੀ ਵੱਧ ਹੈ। ਇਸਲਾਮ ਤੋਂ ਬਿਨਾਂ ਲਗਭਗ ਹੋਰ ਸਾਰੇ ਧਰਮਾਂ ਵਾਲੇ ਮੁਸਲਮਾਨਾਂ ਦੀ ਨਜ਼ਰ ਵਿੱਚ ਕਾਫਰ ਹਨ। ਸੋ ਇੱਕ ਪਿਤਾ ਦੀ ਔਲਾਦ ਹੋਣ ਵਾਲਾ ਇਹਨਾਂ ਦੋਹਾਂ ਕੌਮਾਂ ਦਾ ਵਿਸ਼ਵਾਸ ਫੋਕਾ ਅਤੇ ਹਾਸੋਹੀਣਾ ਹੈ। ਮਨੁੱਖ ਦੀ ਪੈਦਾਇਸ਼ ਬਾਰੇ ਸਾਇੰਸਦਾਨਾਂ ਦਾ ਕਥਨ ਨਿੱਤ ਬਦਲਦਾ ਰਹਿੰਦਾ ਹੈ। hindu ਧਰਮ ਦੇ ਗ੍ਰੰਥਾਂ ਵਿੱਚ ਮਨੁੱਖ ਦੇ ਧਰਤੀ ਤੇ ਜਨਮ ਲੈਣ ਦੀਆਂ ਕਈ ਕਹਾਣੀਆਂ ਹਨ। ਬ੍ਰਾਹਮਣ ਵਰਗ ਨੇ ਸ੍ਰੀ ਮੱਧ ਭਾਗਵਤ ਪੁਰਾਣ ਦੀ ਗੱਲ ਨੂੰ ਬਹੁਤਾ ਠੀਕ ਦੱਸ ਕੇ ਉਸ ਨੂੰ ਆਮ ਲੋਕਾਂ ਵਿੱਚ ਪ੍ਰਚਾਰਿਆ ਹੋਇਆ ਹੈ। ਉਹਨਾਂ ਦਾ ਕਥਨ ਹੈ ਕਿ ਵਿਰਾਟ ਰੂਪ ਵਿਸ਼ਨੂੰ ਦੀ ਧੁਨੀ ਵਿੱਚੋਂ ਉੱਗੇ ਕਮਲ ਫੁੱਲ ਦੀ ਨਲੀ ਵਿੱਚੋਂ ਪੈਦਾ ਹੋਏ ਬ੍ਰਹਮਾ ਜੀ ਦੇ ਮੂੰਹ ਵਿੱਚੋਂ ਬ੍ਰਾਹਮਣ ਪੈਦਾ ਹੋਏ, ਬਾਹਾਂ ਵਿੱਚੋਂ ਖੱਤਰੀ, ਲੱਤਾਂ ਵਿੱਚੋਂ ਵੈਸ਼ ਅਤੇ ਪੈਰਾਂ ਵਿੱਚੋਂ ਸ਼ੂਦਰ ਪੈਦਾ ਹੋਏ ਸਨ। ਭਾਗਵਤ ਪੁਰਾਣ ਸਕੰਦ ਨੰਬਰ 3 ਅਧਿਆਇ 7ਵਾਂ। ਬ੍ਰਹਮਾ ਦੇ ਸਿਰ ਮੜ੍ਹੀ ਇਸ ਵਰਨ ਵੰਡ ਵਾਲੀ ਪੈਦਾਇਸ਼ ਨੇ ਭਾਰਤੀਆਂ ਨੂੰ ਅੱਜ ਤੱਕ ਰਲ ਕੇ ਨਹੀਂ ਬੈਠਣ ਦਿੱਤਾ। ਇਸ ਸਚਾਈ ਨੂੰ ਬਾਰ-ਬਾਰ ਸਪਸ਼ਟ ਕਰਨ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ ਖਾਲਸਾ ਪੰਥ ਲਈ ਗਿਆਨ ਦਾਤੇ ਕੇਵਲ ਅਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਪਰ ਸ੍ਰਿਸ਼ਟੀ ਸਿਰਜਣਾ ਦਾ ਹਾਲ ਲਿਖਣ ਵਾਂਗ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਣ ਤੋਂ ਪਹਿਲਾਂ ਧਿੰਗੋਜ਼ੋਰੀ ਸਿੱਖਾਂ ਦੇ ਦੂਜੇ ਧਰਮ ਗ੍ਰੰਥ ਬਣਾਏ ਜਾ ਰਹੇ ਦਸਮ ਗ੍ਰੰਥ ਦੀ ਸਿੱਖਿਆ ਤੋਂ ਜਾਣੂ ਹੋ ਲੈਣਾ ਜ਼ਰੂਰੀ ਬਣਦਾ ਹੈ।
ਅਸੀਂ ਸ੍ਰਿਸ਼ਟੀ ਸਿਰਜਣਾ ਬਾਰੇ ਬਚਿੱਤਰ ਨਾਟਕ ਦੀਆਂ ਚੌਪਈਆਂ ਅਰਥਾਂ ਸਮੇਤ ਪਿੱਛੇ ਪੜ੍ਹ ਆਏ ਹਾਂ। ਸ਼ੇਸ਼ਾਈ ਵਿਸ਼ਨੂੰ ਦੇ ਕੰਨ ਦੀ ਮੈਲ ਤੋਂ ਜਨਮੇ ਮੱਧ ਅਤੇ ਕੈਟਪ ਦੈਂਤਾਂ ਦੀ ਚਰਬੀ ਤੋਂ ਮੇਦਨੀ ਧਰਤੀ ਬਣ ਦੱਸ ਕੇ ਬਚਿੱਤਰ ਨਾਟਕ ਨੇ ਸ੍ਰਿਸ਼ਟੀ ਸਿਰਜਣਾ ਵਾਲੀ ਗੱਲ ਮੁਕਾ ਦਿੱਤੀ ਸੀ। ਇਸ ਕਾਰਨ 14ਵੀਂ ਚੌਪਈ ਤੋਂ ਅਗਲੀ ਚੌਪਈ ਲਿਖਣ ਦੀ ਲੋੜ ਨਹੀਂ ਸੀ ਸਮਝੀ ਗਈ। ਪਰ ਹੁਣ ਅਸਾਂ ਮਨੁੱਖ ਦੇ ਪੈਦਾ ਹੋਣ ਪ੍ਰਤੀ ਗਿਆਨ ਦੀ ਵਿਚਾਰ ਕਰਨੀ ਹੈ। ਇਸ ਲਈ ਬਚਿੱਤਰ ਨਾਟਕ ਦੀ ਉਸ ਤੋਂ ਅਗਲੀ ਜੀਵ ਸਿਰਜਣਾ ਵਾਲੇ ਵਿਸ਼ੇ ਨਾਲ ਸੰਬੰਧਿਤ ਚੌਪਈਆਂ ਵਿਚਾਰਨੀਆਂ ਹਨ, ਜੋ ਇਸ ਪ੍ਰਕਾਰ ਹਨ। ਬਹੁ ਬਿਥਾਰ ਕਹਾਂ ਲੱਗੇ ਬਖਾਨੀਅਤ, ਗ੍ਰੰਥ ਪੜ੍ਹਨ ਤੇ ਅਤ ਡਰ ਮਾਨੀਅਤ। ਤਿਨ ਤੇ ਹੋਤ ਬਹੁਤ ਨਿਰਪ ਆਏ, ਦਸ਼ ਪ੍ਰਜਾਪਤ ਜਿਨ ਉਪਾਏ। ਅਰਥ, ਵਿਸਥਾਰ ਬਹੁਤਾ ਹੈ, ਕਿੱਥੋਂ ਤੱਕ ਕਹਾਂ, ਗ੍ਰੰਥ ਵਧ ਜਾਣ ਦਾ ਬਹੁਤ ਡਰ ਮੰਨਦਾ ਹਾਂ, ਇਸ ਲਈ ਵਿਸਥਾਰ ਨਹੀਂ ਕਰਦਾ। ਉਹਨਾਂ ਕਾਲਸੈਨ ਆਦਿਕਾਂ ਤੋਂ ਬਹੁਤੇ ਰਾਜੇ ਹੁੰਦੇ ਆਏ ਹਨ ਜਿਨ੍ਹਾਂ ਨੂੰ ਇਤਿਹਾਸ ਨਹੀਂ ਜਾਣਦਾ ਅਥਵਾ ਜਿਨ੍ਹਾਂ ਦਾ ਸਬੰਧ ਕੋਈ ਨਹੀਂ ਸੀ, ਜਿਨ੍ਹਾਂ ਨੇ ਦਸ਼ ਪ੍ਰਜਾਪਤ ਨੂੰ ਪੈਦਾ ਕੀਤਾ ਸੀ। ਇਸ ਤੋਂ ਸਪਸ਼ਟ ਇਹੀ ਹੁੰਦਾ ਹੈ ਕਿ ਕਾਲਸੈਨ ਆਦਿ ਰਾਜਿਆਂ ਦੇ ਚਲਾਣਾ ਕਰ ਜਾਣ ਉਪਰੰਤ ਹੋਰ ਕਈ ਰਾਜੇ ਹੁੰਦੇ ਰਹੇ ਸਨ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਜਿਹਾ ਵਿਸ਼ੇਸ਼ ਕੰਮ ਨਾ ਕੀਤਾ ਹੋਵੇਗਾ ਜਿਸ ਤੋਂ ਉਹਨਾਂ ਦਾ ਜ਼ਿਕਰ ਕਰਨ ਦੀ ਲੋੜ ਨਾ ਸਮਝੀ ਗਈ। ਗਾਥਾ ਤੋਂ ਇਉਂ ਟੋਹ ਮਿਲਦੀ ਹੈ ਕਿ ਉਹਨਾਂ ਗੁੰਮਨਾਮ ਰਾਜਿਆਂ ਨੇ ਰਲ ਮਿਲ ਕੇ ਦਸ਼ ਪ੍ਰਜਾਪਤ ਨੂੰ ਪੈਦਾ ਕਰਨ ਵਾਲਾ ਹੀ ਇੱਕੋ ਇੱਕ ਵੱਡਾ ਕੰਮ ਕੀਤਾ ਸੀ। ਬਚਿੱਤਰ ਨਾਟਕ ਦੀ ਬਚਿੱਤਰ ਲੀਲਾ ਵਿੱਚ ਦਸ਼ ਪ੍ਰਜਾਪਤ ਦਾ ਅਤੇ ਉਸ ਦੀ ਬਚਿੱਤਰ ਵਿਸ਼ੇਸ਼ਤਾ ਦਾ ਜ਼ਿਕਰ ਇਸ ਪ੍ਰਕਾਰ ਹੈ। 10 ਸਹੰਸਰ ਤਿਹ ਗ੍ਰਹਿ ਭਈ ਕੰਨਿਆ, ਜਿਹ ਸਮਾਨ ਕਹਿ ਲੱਗੇ ਨ ਅਨਿਆ। ਕਾਲ ਕਿਰਿਆ ਐਸੀ ਤੈ ਭਈ, ਤੇ ਸਭ ਵਿਆਹ ਨਰੇਸਨ ਦਈ। ਅਰਥ, ਉਸ ਦਸ਼ ਪ੍ਰਜਾਪਤ ਦੇ ਘਰ 10,000 ਲੜਕੀਆਂ ਪੈਦਾ ਹੋਈਆਂ ਸਨ, ਜੋ ਅਜਿਹੀਆਂ ਸੁੰਦਰ ਸਨ ਜਿਨ੍ਹਾਂ ਦੇ ਸਮਾਨ ਹੋਰ ਕੋਈ ਨਹੀਂ ਲੱਗ ਸਕਦੀ ਸੀ। ਉਸ ਵੇਲੇ ਕੁਝ ਕਾਲ ਦੀ ਅਜਿਹੀ ਕਿਰਿਆ ਖੇਡ ਹੋਈ ਜੋ ਉਸਨੇ ਸਭ ਲੜਕੀਆਂ ਰਾਜਿਆਂ ਨੂੰ ਵਿਆਹ ਦਿੱਤੀਆਂ ਸਨ। ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਹੋਰ ਜੀਵਾਂ ਦੀ ਪੈਦਾਇਸ਼ ਤੋਂ ਪਹਿਲਾਂ ਭਾਰਤ ਵਿੱਚ 10,000 ਰਾਜੇ ਕਿੱਥੋਂ ਅਤੇ ਕਿਸ ਪਰਜਾ ਤੇ ਰਾਜ ਕਰਨ ਲਈ ਬਣ ਚੁੱਕੇ ਸਨ, ਜਿਨ੍ਹਾਂ ਨਾਲ ਪਰਜਾਪਤ ਨੇ ਆਪਣੀਆਂ ਲੜਕੀਆਂ ਵਿਆਹੀਆਂ ਸਨ। ਸਾਰੀਆਂ ਕੁੜੀਆਂ ਰਾਜਿਆਂ ਨਾਲ ਵਿਆਹੀਆਂ ਜਾਣ ਵਾਲੀ ਆਪਣੀ ਹੀ ਗੱਲ ਨੂੰ ਬਦਲਦੇ ਹੋਏ ਬਚਿੱਤਰ ਨਾਟਕ ਦੇ ਲਿਖਾਰੀ ਜੀ ਅੱਗੇ ਉਵੇਂ ਲਿਖਦੇ ਹਨ। ਦੋਹਰਾ, ਬੰਤਾ ਕਦਰੂ ਦਿਤ ਅਦਿਤ, ਇਹ ਰਿਖ ਬਰੀ ਬਨਾਏ, ਨਾਗ ਨਾਗਰਿਪ ਦੇਵ ਸਭ ਦਈਤ ਲਏ ਉਪਾਏ। ਅਰਥ, ਬੰਤਾ, ਕਦਰੂ, ਦਿੱਤੀ ਅਤੇ ਅਦਿੱਤੀ ਪਰਜਾਪਤ ਦੀਆਂ ਇਹ ਚਾਰ ਲੜਕੀਆਂ ਕੱਛਪ ਰਿਖੀ ਨੇ ਵਿਆਹ ਲਈਆਂ ਸਨ। ਕਦਰੂ ਤੋਂ ਸੱਪ, ਬੰਤਾ ਤੋਂ ਗਰੁੜ, ਅਦਿੱਤੀ ਤੋਂ ਸਾਰੇ ਦੇਵਤੇ ਅਤੇ ਦਿੱਤੀ ਤੋਂ ਸਾਰੇ ਦੈਂਤ ਰਿਖੀ ਨੇ ਪੈਦਾ ਕਰ ਲਏ। ਕਿਹੜੇ ਵਿਦਵਾਨ ਕੋਲੋਂ ਪੁੱਛੀਏ ਕਿ ਕੀ ਇਹ ਦਸ਼ਮੇਸ਼ ਜੀ ਦਾ ਫਰਮਾਨ ਹੈ ਕਿ ਧਰਤੀ ਨਾਲੋਂ ਲੱਖਾਂ ਗੁਣਾ ਵੱਡਾ ਅਤੇ ਲੱਖਾਂ ਮੀਲਾਂ ਤੋਂ ਸਾੜ ਕੇ ਸੁਆਹ ਕਰ ਦੇਣ ਵਾਲੀ ਗਰਮੀ ਵਾਲਾ ਸੂਰਜ ਕਸ਼ਯਪ ਰਿਖੀ ਅਤੇ ਬੀਬੀ ਅਦਿੱਤੀ ਦਾ ਸੁਪੁੱਤਰ ਹੈ। ਚੌਪਈ। ਤਾਤੇ ਸੂਰਜ ਰੂਪ ਕੋ ਧਰਾ, ਜਾਤੇ ਬੰਸ ਪਰਚੁਰ ਰਵ ਕਰਾ, ਜੋ ਤਿਨ ਕੇ ਕਹਿ ਨਾਮ ਸੁਨਾਉ, ਕਥਾ ਵਢਣ ਤੇ ਅਧਿਕ ਡਰਾਉ। ਅਰਥ, ਦੇਵਤਿਆਂ ਨੂੰ ਜਨਮ ਦੇਣ ਵਾਲੀ ਉਸੇ ਅਦਿੱਤੀ ਤੋਂ ਸੂਰਜ ਨੇ ਜਨਮ ਲਿਆ, ਜਿਸ ਤੋਂ ਬੰਸਰਵ ਸੂਰਜ ਬੰਸ ਨੇ ਪਰਚੁਰ ਵਿਸਥਾਰ ਵਾਧਾ ਕੀਤਾ। ਜੇਕਰ ਉਹਨਾਂ ਸੂਰਜਵੰਸ਼ੀ ਪੁਰਸ਼ਾਂ ਦੇ ਨਾਮ ਹੀ ਕਹਿ ਕੇ ਸੁਣਾਵਾਂ ਤਾਂ ਗ੍ਰੰਥ ਵੱਧ ਜਾਏਗਾ, ਇਸ ਗੱਲ ਤੋਂ ਬਹੁਤ ਡਰਦਾ ਹਾਂ। ਬਚਿੱਤਰ ਨਾਟਕ ਦੇ ਟੀਕਾਕਾਰ ਪੰਡਤ ਨਰੈਣ Singh ਗਿਆਨੀ ਵਿਦਿਆ ਮਾਰਤੰਡ ਜੀ ਨੇ ਆਪਣੇ ਗ੍ਰੰਥ ਦੇ 36 ਸਫ਼ੇ ਤੇ ਸੰਪਰਦਾਈ ਗਿਆਨੀਆਂ ਦਾ ਹਵਾਲਾ ਦੇ ਕੇ ਉੱਪਰ ਵਿਚਾਰੀਆਂ ਗਈਆਂ ਦੋ ਚੌਪਈਆਂ 10ਵੀਂ ਅਤੇ 11ਵੀਂ ਦਾ ਸਾਰੰਸ਼ ਇਉਂ ਲਿਖਿਆ ਹੈ। ਪਹਿਲੇ ਕਾਲ ਨੇ ਓੰਗ ਫੁਰਨਾ ਕੀਤਾ ਕਿ ਮੈਂ ਇੱਕ ਤੋਂ ਅਨੇਕਾਂ ਹੋਵਾਂ, ਤਾਂ ਪਸਾਰਾ ਪੈਦਾ ਹੋ ਗਿਆ। ਅਰਥਾਤ ਪਹਿਲਾਂ ਕਾਲ ਸੈਣ ਵਿਸ਼ਨੂੰ ਰਾਜਾ ਪ੍ਰਗਟ ਹੋਇਆ, ਜੋ ਅਤੁੱਲ ਬਲ ਤੇ ਵੱਡੇ ਸਰੂਪ ਵਾਲਾ ਸੀ। ਉਸ ਦੀ ਧੁਨੀ ਵਿੱਚੋਂ ਕਮਲ ਹੋਇਆ, ਜਿਸ ਤੋਂ ਦੂਜਾ ਕਾਲਕੇਤ ਬ੍ਰਹਮਾ ਭੂ ਪੈਦਾ ਹੋਇਆ। ਤੀਜਾ ਜਗਤ ਉੱਤੇ ਸ਼ਿਵ ਜੀ ਦਾ ਸਥਿਰ ਹੋਇਆ। ਚੌਥਾ ਰਾਜ ਪ੍ਰਜਾਪਤ ਹੋਇਆ, ਜਿਸ ਦੀਆਂ 1000 ਲੜਕੀਆਂ ਹੋਈਆਂ, ਜਿਨ੍ਹਾਂ ਤੋਂ ਜੱਗ ਪੈਦਾ ਹੋਇਆ। ਨੋਟ: ਇਸ ਤੋਂ ਮਗਰੋਂ ਉਤਲੀ 16ਵੀਂ ਅਤੇ 17ਵੀਂ ਤੇ 18ਵੀਂ ਚੌਪਈ ਦੇ ਅਰਥਾਂ ਨੂੰ ਸਪਸ਼ਟ ਕਰਨ ਲਈ ਪੰਡਤ ਨਰੈਣ Singh ਨੇ ਗ੍ਰੰਥ ਦੇ 38 ਸਫ਼ੇ ਦੀ ਟੂਕ ਵਿੱਚ ਇਸ ਪ੍ਰਕਾਰ ਲਿਖਿਆ ਹੋਇਆ ਹੈ। ਦਕਸ਼ ਦਛ ਪ੍ਰਜਾਪਤੀ ਦਾ ਜ਼ਿਕਰ ਰਿਗਵੇਦ ਵਿੱਚ ਵੀ ਹੈ। ਗਰੁੜ ਪੁਰਾਣ ਅਨੁਸਾਰ ਬ੍ਰਹਮਾ ਜੀ ਦੇ ਸੱਜੇ ਅੰਗੂਠੇ ਵਿੱਚੋਂ ਦਕਸ਼ ਤੇ ਖੱਬੇ ਵਿੱਚੋਂ ਇਸਤਰੀ ਪੈਦਾ ਹੋਈ। ਭਾਗਵਤ ਵਿੱਚ ਦਕਸ਼ ਨੂੰ ਬ੍ਰਹਮਾ ਦਾ ਮਾਨਸ ਪੁੱਤਰ ਲਿਖਿਆ ਹੈ ਅਤੇ ਉਸ ਦੀ ਇਸਤਰੀ ਮਨ ਦੀ ਪੁੱਤਰੀ ਪ੍ਰਸੂਤ ਹੈ। ਵਿਸ਼ਨੂੰ ਪੁਰਾਣ ਤੇ ਮਹਾਭਾਰਤ ਵਿੱਚ ਲਿਖਿਆ ਹੈ ਕਿ ਪ੍ਰਜਾਪਤ ਪ੍ਰਚੇਤਾ ਦਾ ਪੁੱਤਰ ਦਕਸ਼ ਹੈ, ਪਰ ਇਸ ਗੱਲ ਵਿੱਚ ਸਾਰੇ ਏਕਮਤ ਹਨ ਕਿ ਦਕਸ਼ ਸੰਸਾਰ ਰਚਨਾ ਦਾ ਵੱਡਾ ਸਹਾਇਕ ਸੀ। ਇਸ ਨੇ ਬਹੁਤ ਕੰਨਿਆ ਪੈਦਾ ਕੀਤੀਆਂ, ਜਿਨ੍ਹਾਂ ਵਿੱਚੋਂ 10 ਧਰਮਰਾਜ ਨੂੰ, 13 ਕਸ਼ਯਪ ਨੂੰ, 28 ਚੰਦਰਮਾ ਨੂੰ ਅਤੇ ਇੱਕ ਸਤੀ ਸ਼ਿਵ ਜੀ ਨੂੰ ਵਿਆਹੀ। ਜਦ ਪਿਤਾ ਦੇ ਘਰ ਵਿੱਚ ਸਤੀ ਨੇ ਪਤੀ ਦੀ ਨਿਰਾਦਰੀ ਵੇਖੀ ਤਾਂ ਉਸ ਦੇ ਜੱਗ ਨੂੰ ਭ੍ਰਿਸ਼ਟ ਕਰਨ ਲਈ ਹਵਨ ਕੁੰਡ ਵਿੱਚ ਛਾਲ ਮਾਰ ਕੇ ਸੜ ਮੋਈ।
ਇਸ ਲਈ ਸ਼ਿਵ ਜੀ ਨੇ ਕ੍ਰੋਧ ਵਿੱਚ ਆ ਕੇ ਦਕਸ਼ ਦਾ ਸਿਰ ਵੱਢ ਦਿੱਤਾ। ਮਗਰੋਂ ਦੇਵਤਿਆਂ ਦੀ ਬੇਨਤੀ ਸੁਣ ਕੇ ਬੱਕਰੇ ਦਾ ਸਿਰ ਧੜ ਨਾਲ ਜੋੜ ਦਿੱਤਾ। ਇਹ ਸਾਰਾ ਪ੍ਰਸੰਗ ਅੱਗੇ 24 ਅਵਤਾਰਾਂ ਵਿੱਚੋਂ ਸ਼ਿਵ ਅਵਤਾਰ ਪ੍ਰਸੰਗ ਵਿੱਚ ਵਿਸਥਾਰ ਨਾਲ ਲਿਖਿਆ ਹੈ। ਇਹਨਾਂ ਲਿਖਤਾਂ ਤੋਂ ਸ਼ੰਕਾ ਉਪਜਦਾ ਹੈ ਕਿ ਜਿਸ ਦਸ਼ਮੇਸ਼ ਜੀ ਵੱਲੋਂ ਇਹ ਬਚਨ ਪ੍ਰਚਲਿਤ ਹਨ ਕਿ ਜਾਬੇ ਗਏ bipran ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਕਿ ਉਹ ਦਸ਼ਮੇਸ਼ ਜੀ ਆਪ ਹੀ ਖਾਲਸੇ ਨੂੰ ਬਿੱਪਰ ਦੀ ਵਿਦਿਆ ਪੜ੍ਹਾ ਕੇ ਬ੍ਰਾਹਮਣੀ ਮੱਤ ਦੇ ਧਾਰਨੀ ਬਣਨ ਦਾ ਉਪਦੇਸ਼ ਦੇ ਰਹੇ ਹਨ। ਇਸ ਲਿਖਤ ਨੂੰ ਕਿਸੇ ਦੋਖੀ ਬ੍ਰਾਹਮਣ ਦੀ ਲਿਖਤ ਵੀ ਕਿਵੇਂ ਮੰਨੀਏ, ਕਿਉਂਕਿ ਇਸੇ ਬਚਿੱਤਰ ਨਾਟਕ ਦਾ ਹੀ ਇਸ ਤੋਂ ਅਗਲਾ ਹਿੱਸਾ ਦਸ਼ਮੇਸ਼ ਜੀ ਦੀ ਹੇਮਕੁੰਟ ਤੇ ਤਪ ਕਰਦਿਆਂ ਅਕਾਲ ਪੁਰਖ ਨਾਲ ਦੋ ਤੋਂ ਇੱਕ ਰੂਪ ਹੋ ਜਾਣ ਦੀ ਗੱਲ ਅਤੇ ਮਾਤ ਲੋਕ ਵਿੱਚ ਆਉਣ ਦਾ ਪ੍ਰਸੰਗ ਹੈ। ਹੁਣ ਤੱਕ ਦੇ ਲਿਖੇ ਸੰਖੇਪ ਵਿਚਾਰ। ਨੰਬਰ 1, ਈਸਾਈ ਧਰਮ ਅਤੇ ਮੁਸਲਮਾਨ ਧਰਮ ਨੇ ਮਨੁੱਖ ਮਾਤਰ ਦਾ ਪਿਤਾ ਆਦਮ ਨੂੰ ਮੰਨਿਆ ਹੈ। ਨੰਬਰ 2, hindu ਧਰਮ ਦੇ ਭਾਗਵਤ ਪੁਰਾਣ ਅਨੁਸਾਰ ਵਿਸ਼ਨੂੰ ਦੀ ਧੁੰਨੀ ਵਿੱਚੋਂ ਪੈਦਾ ਹੋਏ ਕਮਲ ਵਿੱਚੋਂ ਉਤਪੰਨ ਹੋ ਕੇ ਬ੍ਰਹਮਾ ਜੀ ਨੇ ਮਨੁੱਖਾਂ ਦੀ ਵਰਨ ਵੰਡ ਕਰਕੇ ਧਰਤੀ ਦੀ ਰੌਣਕ ਵਧਾਈ। ਨੰਬਰ 3, ਦਸਮ ਗ੍ਰੰਥ ਦੇ ਬਚਿੱਤਰ ਨਾਟਕ ਭਾਗ ਦੀ ਵਿਸ਼ੇਸ਼ਤਾ ਇਹ ਹੈ ਕਿ ਇਸੇ ਵਿੱਚ ਹੀ 10 ਗੁਰੂ ਸਾਹਿਬਾਨ ਦੇ ਜਨਮ ਦੀ, ਖਾਸ ਕਰਕੇ ਦਸ਼ਮੇਸ਼ ਜੀ ਦੇ ਜਨਮ ਅਤੇ ਉਹਨਾਂ ਦੇ ਜੀਵਨ ਦੀ ਕਥਾ ਹੈ। ਇਸ ਅਦਭੁਤ ਕਥਾ ਵਿੱਚ ਦੋ ਥਾਈਂ ਸ੍ਰਿਸ਼ਟੀ ਸਿਰਜਣਾ ਦੀ ਗੱਲ ਆਈ ਹੈ, ਪਰ ਦੋਹੀਂ ਥਾਈਂ ਮਨੁੱਖ ਦੇ ਜਨਮ ਦੀ ਗੱਲ ਨਹੀਂ ਲਿਖੀ ਗਈ। ਭਾਗ ਊੜਾ, ਬਚਿੱਤਰ ਨਾਟਕ ਦੇ ਦੂਜੇ ਅਧਿਆਏ ਵਿੱਚ ਸਿਰਜਣਾ ਦੇ ਪਸਾਰੇ ਦੀ ਗੱਲ ਆਰੰਭ ਕੀਤੀ ਹੈ, ਪਰ ਮਨੁੱਖ ਦੇ ਪੈਦਾ ਹੋਣ ਦੀ ਗੱਲ ਕਰਨ ਦੀ ਥਾਂ ਬ੍ਰਹਮਾ, ਵਿਸ਼ਨ, ਮਹੇਸ਼ ਅਤੇ ਚੌਥਾ ਦਕਸ਼ ਪ੍ਰਜਾਪਤ ਦੇ ਪੈਦਾ ਹੋਣ ਦਾ ਜ਼ਿਕਰ ਹੈ। ਫਿਰ ਉਸ ਇੱਕੋ ਦਕਸ਼ ਦੀਆਂ 10,000 ਪੁੱਤਰੀਆਂ ਹੋਈਆਂ ਦੱਸ ਕੇ ਉਹਨਾਂ ਵਿੱਚੋਂ ਕੇਵਲ 4 ਕੁੜੀਆਂ ਦੀ ਕਸ਼ਯਪ ਰਿਖੀ ਨਾਲ ਸ਼ਾਦੀ ਹੋਣੀ ਦਰਸਾਈ। ਉਹਨਾਂ ਸਕੀਆਂ ਭੈਣਾਂ ਤੋਂ ਜਨਮੀ ਔਲਾਦ ਦਾ ਵੇਰਵਾ ਇਸ ਪ੍ਰਕਾਰ ਦਿੱਤਾ ਹੈ। ਨੰਬਰ 1, ਬੀਬੀ ਕਦਰੂ ਨੇ ਸਾਰੇ ਸੰਸਾਰ ਦੇ ਕੇਵਲ ਸੱਪ ਹੀ ਪੈਦਾ ਕੀਤੇ। ਪੁਰਾਣਾਂ ਅਨੁਸਾਰ ਸ਼ੇਸ਼ ਨਾਗ ਵੀ ਇਸੇ ਬੀਬੀ ਦਾ ਪੁੱਤਰ ਹੈ। ਬੰਤਾ ਨੇ ਤਾਂ ਇੱਕ ਵਿਸ਼ਨੂੰ ਦੀ ਸਵਾਰੀ ਲਈ ਗਰੁੜ ਨੂੰ ਹੀ ਜਨਮ ਦਿੱਤਾ। ਅਦਿੱਤੀ ਬੀਬੀ ਨੇ ਸਾਰੇ ਦੇਵਤੇ ਪੈਦਾ ਕਰਕੇ ਫਿਰ ਸੂਰਜ ਨੂੰ ਜਨਮ ਦਿੱਤਾ, ਜਿਸ ਤੋਂ ਸੂਰਜ ਬੰਸ਼ੀਆਂ ਦੀ ਜੱਦ ਤੁਰੀ। ਉਹਨਾਂ ਵਿੱਚ ਰਾਜਾ ਰਗ ਪੈਦਾ ਹੋਇਆ, ਜਿਸ ਦੀ ਔਲਾਦ ਰਗਬੰਸੀ ਅਖਵਾਈ। ਜਿਨ੍ਹਾਂ ਵਿੱਚ ਰਾਜਾ ਦਸ਼ਰਥ ਦੇ ਘਰ ਰਾਜਾ ਰਾਮਚੰਦਰ ਜੀ ਜਨਮੇ। ਉਹਨਾਂ ਦੇ ਦੋ ਪੁੱਤਰ ਲਵ ਅਤੇ ਕੁਸ਼ ਹੋਏ। ਰਮਾਇਣ ਦੀ ਕਥਾ ਇੱਥੇ ਆ ਮੁੱਕਦੀ ਹੈ, ਪਰ ਬਚਿੱਤਰ ਨਾਟਕ ਦੇ ਲਿਖਾਰੀ ਨੇ ਲਵ ਦੀ ਔਲਾਦ ਬੇਦੀ ਬਣਾ ਕੇ ਉਸ ਵਿੱਚੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਪ੍ਰਗਟੇ ਦਰਸਾਏ ਹਨ।
ਰਾਮ ਜੀ ਦੇ ਦੂਜੇ ਪੁੱਤਰ ਕੁਸ਼ ਦੀ ਔਲਾਦ ਨੂੰ ਸੋਢੀ ਬਣਾ ਕੇ ਉਹਨਾਂ ਵਿੱਚੋਂ ਸ੍ਰੀ ਗੁਰੂ ਰਾਮਦਾਸ ਜੀ ਅਤੇ ਅਖੀਰ ਦਸ਼ਮੇਸ਼ ਜੀ ਤੱਕ ਪਹੁੰਚਾ ਕੇ ਸੋਢੀ ਬੰਸ ਦੇ ਅੱਗੋਂ ਤੁਰਨ ਦਾ ਜ਼ਿਕਰ ਹੈ। ਭਾਵ ਦਸ਼ਮੇਸ਼ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਜਨਮ ਦਾ ਜ਼ਿਕਰ ਵੀ ਬਚਿੱਤਰ ਨਾਟਕ ਵਿੱਚ ਕਿਤੇ ਨਹੀਂ ਹੈ। ਦਸਮ ਗ੍ਰੰਥ ਅਨੁਸਾਰ ਸਾਡੇ ਗੁਰੂ ਸਾਹਿਬਾਨ ਦੀ ਪੀੜ੍ਹੀ ਸੱਪਾਂ ਨਾਲ ਵੀ ਜਾ ਜੁੜਦੀ ਹੈ। ਨੰਬਰ 4, ਦਿੱਤੀ ਨੇ ਸਾਰੇ ਦੈਂਤ ਪੈਦਾ ਕੀਤੇ। ਇਸ ਤਰ੍ਹਾਂ ਬਚਿੱਤਰ ਨਾਟਕ ਦੇ ਲਿਖਾਰੀ ਨੇ ਦਸਾਂ ਗੁਰੂ ਸਾਹਿਬਾਨ ਦੇ ਖਾਨਦਾਨ ਦੀ ਗੂੜ੍ਹੀ ਰਿਸ਼ਤੇਦਾਰੀ ਦੈਂਤਾਂ ਨਾਲ ਵੀ ਜੋੜ ਦਿੱਤੀ। ਬਚਿੱਤਰ ਨਾਟਕ ਦੀ ਇਹ ਗੱਲ ਵੀ ਕਿੱਡੀ ਬਚਿੱਤਰ ਹੈ ਕਿ ਇੱਕੋ ਰਿਖੀ ਦੀਆਂ ਇਸਤਰੀਆਂ ਸਕੀਆਂ ਭੈਣਾਂ ਨੇ ਅੱਡ-ਅੱਡ ਨਸਲਾਂ ਪੈਦਾ ਕੀਤੀਆਂ, ਪਰ ਪਤਾ ਨਹੀਂ ਕਿਸ ਕਾਰਨ ਉਹਨਾਂ ਚੌਹਾਂ ਵਿੱਚੋਂ ਕਿਸੇ ਨੇ ਵੀ ਕਿਸੇ ਮਨੁੱਖ ਨੂੰ ਜਨਮ ਨਹੀਂ ਸੀ ਦਿੱਤਾ। ਇਹ ਅਨੁਮਾਨ ਲਾਉਣਾ ਪਾਠਕਾਂ ਦੇ ਹਿੱਸੇ ਦੀ ਗੱਲ ਹੈ ਕਿ ਧਰਤੀ ਤੋਂ ਮੀਲ ਦੂਰ ਅਸਮਾਨ ਵਿੱਚ ਵਸਦੇ ਅੱਗ ਦੇ ਗੋਲੇ ਸੂਰਜ ਤੋਂ ਕੀ ਮਨੁੱਖ ਹੀ ਪੈਦਾ ਹੋਏ ਹੋਣਗੇ ਜਿਹੜੇ ਸੂਰਜ ਬੰਸੀ ਅਖਵਾਏ, ਪਰ ਬਾਕੀ ਅਣਗਿਣਤ ਵੰਸ਼ ਕਿੱਥੋਂ ਤੁਰੇ? ਅਜਿਹੇ ਪ੍ਰਸ਼ਨਾਂ ਦੇ ਉੱਤਰ ਦੇਣੇ ਬਚਿੱਤਰ ਨਾਟਕ ਦੇ ਵੱਸ ਦੀ ਗੱਲ ਨਹੀਂ ਹੈ। ਇਸੇ ਕਰਕੇ ਸਾਧ ਟੋਲਾ ਦੁਹਾਈ ਦੇਈ ਜਾ ਰਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਅਥਵਾ ਦਸਮ ਗ੍ਰੰਥ ਦੀ ਬਾਣੀ ਦੇ ਅਰਥ ਕਰਨ ਦਾ ਭਾਵ ਉਹਨਾਂ ਨੂੰ ਨੰਗਾ ਕਰਨਾ ਹੈ। ਇਹ ਦੋਵੇਂ ਪਾਵਨ ਗ੍ਰੰਥ ਸਾਹਿਬਾਨ ਪੂਜਣ ਲਈ ਅਤੇ ਕੇਵਲ ਵਿਧੀ ਵਿਧਾਨ ਵਿੱਚ ਜਕੜੀ maryada ਨਾਲ ਪਾਠ ਕਰੀ ਜਾਣ ਲਈ ਹੀ ਹਨ। ਬਸ ਸ਼ਰਧਾ ਨਾਲ ਪਾਠ ਕਰੀ ਜਾਣ ਵਿੱਚ ਹੀ sikhi ਦਾ ਕਲਿਆਣ ਦੱਸੀ ਜਾ ਰਹੀ ਹੈ। ਭਾਗ ਐੜਾ। ਫਿਰ ਬਚਿੱਤਰ ਨਾਟਕ ਦੇ ਚੌਥੇ ਅਧਿਆਏ ਵਿੱਚ ਅਕਾਲ ਪੁਰਖ ਜੀ ਦਾ ਆਪਣਾ ਬਚਨ ਹੈ। ਸ੍ਰਿਸ਼ਟੀ ਪੈਦਾ ਕਰਨ ਦੀ ਗੱਲ ਆਰੰਭ ਕਰਕੇ ਰੱਬ ਜੀ ਨੇ ਪਹਿਲਾਂ ਦੈਂਤ ਪੈਦਾ ਕਰਕੇ ਉਹਨਾਂ ਨੂੰ ਮਾਰ ਦੇਣ ਦੀ ਗੱਲ ਕੀਤੀ ਹੈ, ਫਿਰ ਦੇਵਤੇ ਅਤੇ ਸੂਰਜ ਸਮੇਤ ਅਸ਼ਟ ਸਾਖੀ ਪੈਦਾ ਕੀਤੇ ਅਤੇ ਵਿੱਚ ਸਿੱਧ ਔਲੀਏ ਅਥਵਾ ਅਰਬ ਦੇਸ਼ ਵਿੱਚ ਮੁਹੰਮਦ ਸੈਦ ਆਦਿ ਨੂੰ ਭੇਜਣ ਦਾ ਜ਼ਿਕਰ ਹੈ, ਜਿਨ੍ਹਾਂ ਸਾਰਿਆਂ ਨੇ ਆਪਣੇ ਧਰਮ ਚਲਾ ਕੇ ਆਪਣਾ ਹੀ ਨਾਮ ਜਪਾਇਆ ਲਿਖਿਆ ਹੈ। ਆਰੰਭ ਤੋਂ ਅਖੀਰ ਤੱਕ ਦਸਮ ਗ੍ਰੰਥ ਦੇ ਲਿਖਾਰੀ ਨੇ ਸੱਪਾਂ ਅਤੇ ਗਰੁੜ ਦੇ ਜਨਮ ਤੋਂ ਬਿਨਾਂ ਹੋਰ ਪੰਖੀ ਅਤੇ ਇਨਸਾਨ ਦੇ ਪੈਦਾ ਹੋਣ ਦੀ ਗੱਲ ਕਿਤੇ ਨਹੀਂ ਲਿਖੀ। ਗੰਭੀਰ ਸ਼ੰਕੇ, ਉਹ ਖਲਕਤ ਕਿਹੜੀ ਸੀ ਅਤੇ ਉਸ ਨੂੰ ਪੈਦਾ ਕਿਸ ਨੇ ਕੀਤਾ ਸੀ ਜਿਸ ਕੋਲੋਂ ਦੇਵਤੇ ਅਤੇ ਔਲੀਏ ਆਦਿ ਆਪਣਾ ਨਾਮ ਜਪਾਉਂਦੇ ਰਹੇ ਸਨ? ਭਾਗ ਦੂਜਾ। ਪਹਿਲਾਂ ਲਿਖਿਆ ਹੈ ਕਿ ਸੂਰਜ ਭਗਵਾਨ ਨੂੰ ਜਨਮ ਅਦਿੱਤੀ ਨੇ ਦਿੱਤਾ ਸੀ। ਫਿਰ ਦੂਜੇ ਥਾਂ ਅਕਾਲ ਪੁਰਖ ਜੀ ਇਹ ਕਹਿ ਰਹੇ ਹਨ ਕਿ ਅਸ਼ਟ ਸਾਖੀਆਂ ਵਿੱਚ ਸੂਰਜ ਉਹਨਾਂ ਨੇ ਆਪ ਉਚੇਚਾ ਪੈਦਾ ਕੀਤਾ ਸੀ। ਬਚਿੱਤਰ ਨਾਟਕ ਦੇ ਲਿਖਾਰੀ ਜੀ ਦੀ ਇਹ ਲੀਲਾ ਬੜੀ ਬਚਿੱਤਰ ਹੈ ਕਿ ਆਪਣਾ ਲਿਖਿਆ ਆਪ ਹੀ ਰੱਦ ਕਰੀ ਜਾ ਰਹੇ ਹਨ। ਨੰਬਰ 3, ਕੀ ਪਾਠਕਾਂ ਵਿੱਚੋਂ ਕੋਈ ਸੁਜਾਨ ਸੱਜਣ ਗੁਰਮਤਿ ਤੇ ਆਧਾਰਿਤ ਕਿਸੇ ਠੋਸ ਦਲੀਲ ਨਾਲ ਬਚਿੱਤਰ ਨਾਟਕ ਦੀ ਉਪਰੋਕਤ ਲਿਖਤ ਸੱਚੀ ਸਿੱਧ ਕਰਨ ਦੀ ਕਿਰਪਾ ਕਰ ਸਕੇਗਾ। ਨੰਬਰ 4, ਇਹ ਨਿਰਣਾ ਪਾਠਕਾਂ ਨੇ ਆਪ ਹੀ ਕਰਨਾ ਹੈ ਕਿ ਏਡੀਆਂ ਕੱਚੀਆਂ ਅਤੇ ਕੁਦਰਤੀ ਨਿਯਮਾਂ ਦੀ ਖੰਡਨਾ ਕਰਨ ਵਾਲੀਆਂ ਅਤੇ ਜ਼ਾਹਰਾ ਤੌਰ ਤੇ ਝੂਠੀਆਂ ਗੱਲਾਂ ਕੀ ਦਸ਼ਮੇਸ਼ ਜੀ ਨੇ ਹੀ ਲਿਖੀਆਂ ਹੋਣਗੀਆਂ। ਨੋਟ: ਜੇ ਇਹ ਕਹਿ ਲਿਆ ਜਾਵੇ ਕਿ ਉਪਰੋਕਤ ਨਾਟਕ ਵਿੱਚ ਲਿਖੇ ਕਿਸੇ ਵੀ ਸੱਚ ਝੂਠ ਨਾਲ ਕਲਗੀਧਰ ਜੀ ਦਾ ਕੋਈ ਸਬੰਧ ਨਹੀਂ ਹੈ, ਉਹਨਾਂ ਨੇ ਤਾਂ ਬ੍ਰਾਹਮਣੀ ਗ੍ਰੰਥਾਂ ਦੇ ਉਲੱਥੇ ਕਰਕੇ ਖਾਲਸੇ ਨੂੰ ਕੇਵਲ ਜਾਣਕਾਰੀ ਹੀ ਦਿੱਤੀ ਹੈ, ਤਾਂ ਫਿਰ ਬਚਿੱਤਰ ਨਾਟਕ ਵਿਚਲੀ ਹੀ ਆਪਣੀ ਕਥਾ ਮਨ ਘੜਤ ਸਮਝੀ ਜਾਣੋ ਕਿਵੇਂ ਬਚੀ ਰਹੀ। ਉਸੇ ਨਾਟਕ ਦਾ ਜੇ ਇੱਕ ਹਿੱਸਾ ਮਿਥਿਹਾਸ ਹੈ ਅਥਵਾ ਕਲਪਤ ਜਾਂ ਝੂਠ ਹੈ, ਤਾਂ ਦੂਜਾ ਹਿੱਸਾ ਸੱਚ ਕਿਵੇਂ ਬਣ ਗਿਆ? ਕੀ ਇਹ ਸਾਰਾ ਬਿਪਰੀ ਮਾਇਆ ਜਾਲ ਹੀ ਤਾਂ ਨਹੀਂ ਹੈ ਜੀ? ਭਰਮੀ ਮਨੁੱਖਾਂ ਨੂੰ ਕਿਹੜਾ ਕੱਢੇ ਇਹਨਾਂ ਭਰਮਗੜਾਂ ਵਿੱਚੋਂ? ਸੁਹਿਰਦ ਪਾਠਕ ਜੀਓ, ਆਓ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਉਹਨਾਂ ਦੇ ਉਪਦੇਸ਼ ਵਿੱਚ ਆਪਣਾ ਮਨ ਜੋੜੀਏ। ਭਾਗ ਦੂਜਾ, ਤਿਸ ਤੇ ਹੋਏ ਲੱਖ ਦਰਿਆਓ। ਜੀਵਨ ਨੂੰ ਸਤਿਗੁਰਾਂ ਨੇ ਨਿਰੰਤਰ ਵਗ ਰਿਹਾ ਦਰਿਆ ਫਰਮਾਨ ਕੀਤਾ ਹੈ। ਜ਼ਿੰਦਗੀ ਦਾ ਜੋ ਪਲ ਪਲ ਲੰਘ ਰਿਹਾ ਹੈ, ਉਹ ਦਰਿਆ ਦੇ ਪਾਣੀ ਵਾਂਗ ਵਾਪਸ ਨਹੀਂ ਮੁੜਦਾ। ਅੱਜ ਸੰਸਾਰ ਦੇ ਵਿਗਿਆਨਕ ਪੂਰੇ ਜ਼ੋਰ ਨਾਲ ਦਲੀਲਾਂ ਦੇ ਰਹੇ ਹਨ ਕਿ ਨਿਰਾ ਜੀਵਨ ਹੀ ਨਹੀਂ, ਸਗੋਂ ਇਹ ਦਿਸਦਾ ਮਨੁੱਖਾ ਸਰੀਰ ਵੀ ਸਾਰੇ ਦਾ ਸਾਰਾ ਬੜੀ ਤੇਜ਼ੀ ਨਾਲ ਵਗ ਰਿਹਾ ਇੱਕ ਦਰਿਆ ਹੈ। ਇਸ ਸਬੰਧ ਵਿੱਚ ਡਾਕਟਰ ਦੀਪਕ ਅਰੋੜਾ ਦੇ ਭਾਸ਼ਣ ਅਮਰੀਕਾ ਦੇ ਟੀਵੀ ਤੇ ਬੜੇ ਯੋਜਨਾਬੱਧ ਢੰਗ ਨਾਲ ਸੁਣਾਏ ਜਾ ਰਹੇ ਹਨ। ਡਾਕਟਰ ਦੀਪਕ ਚੋਪੜਾ ਦਾ ਕਥਨ ਹੈ ਕਿ ਮਨ ਦੇ ਵਿਚਾਰਾਂ ਵਾਂਗ ਹਰ ਸੈਕਿੰਡ ਵਿੱਚ ਮਨੁੱਖੀ ਸਰੀਰ ਵੀ ਬਦਲ ਰਿਹਾ ਹੈ। ਪੁਰਾਣਾ ਸਰੀਰ ਮੁੱਕ ਰਿਹਾ ਹੈ ਅਤੇ ਨਵਾਂ ਜਨਮ ਲੈ ਰਿਹਾ ਹੈ। ਇਹ ਤੁਰੀ ਰਹਿਣ ਵਾਲੀ ਕਿਰਿਆ ਨਦੀ ਸਾਰੇ ਸਰੀਰਾਂ ਵਿੱਚ ਬੜੇ ਤਿੱਖੇ ਵੇਗ ਨਾਲ ਨਿਰੰਤਰ ਚੱਲ ਰਹੀ ਹੈ। ਪਰ ਵਿਗਿਆਨ ਦੀ ਇਸ ਕਾਢ ਤੋਂ ਸੈਂਕੜੇ ਸਾਲ ਪਹਿਲਾਂ ਦਾ ਗੁਰੂ ਬਾਣੀ ਦਾ ਸਪਸ਼ਟ ਫਰਮਾਨ ਹੈ ਕਿ ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਪੰਨਾ 3, ਪੌੜੀ ਨੰਬਰ 16। ਸਿਰਜਣਹਾਰ ਦੇ ਹੁਕਮ ਨਾਲ ਬੇਅੰਤ ਜੀਵਨ ਦਰਿਆ ਚੱਲ ਪਏ ਸਨ। ਮਨੁੱਖਾ ਸਰੀਰ ਕਿਵੇਂ ਬਣਿਆ? ਮਨੁੱਖਾ ਜੀਵਨ ਵਿੱਚ ਨਦੀਆਂ ਕਿਸ ਪ੍ਰਕਾਰ ਚੱਲ ਰਹੀਆਂ ਹਨ? ਮਨੁੱਖਾ ਜੀਵਨ ਦੇ ਕਲਿਆਣ ਦਾ ਕੀ ਭੇਦ ਹੈ? ਇਹੋ ਜਿਹੇ ਕਈ ਪ੍ਰਸ਼ਨਾਂ ਦਾ ਉੱਤਰ ਸਾਨੂੰ ਸਤਿਗੁਰਾਂ ਦੀ ਬਾਣੀ ਵਿੱਚੋਂ ਮਿਲ ਰਿਹਾ ਹੈ। ਪਰ ਜਿਨ੍ਹਾਂ ਨੇ ਗੁਰਬਾਣੀ ਨੂੰ ਸਮਝਣ ਦੀ ਲੋੜ ਮੁਕਾ ਦਿੱਤੀ ਹੋਵੇ, ਉਹ ਕੀ ਜਾਣਨ ਪਿਓ ਦਾਦੇ ਦੇ ਇਸ ਰਤਨਾ ਭਰਪੂਰ ਖਜ਼ਾਨੇ ਦੀ ਕਦਰ। ਕਿਤਾਬ bipran ki reet ton sach da marg, ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ ਪਹਿਲਾ ਅਤੇ ਦੂਜਾ ਭਾਗ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।